ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਠੇਕੇ ਵਾਲੀ ਪੈਲੀ ਦੇ ਵਿੱਚੋਂ ਝੋਨੇ ਦੀ ਫਸਲ ਦੇ ਵਿੱਚ ਇਸ ਵਾਰ ਕੀ ਕੁਝ ਬਚ ਰਿਹਾ, ਬਚਿਆ ਵੀ ਹੈ ਜਾਂ ਕੋਲੋਂ ਪੈ ਰਿਹਾ, ਇਹ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਆਇਓ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਦੋਸਤੋ, ਇੱਥੇ ਆਪਾਂ 8 ਕਿੱਲੇ ਪੈਲੀ ਦਾ ਜਿਹੜਾ ਠੇਕੇ ਦਾ ਹਿਸਾਬ ਲਗਾਇਆ, ਇਹ ਜ਼ਮੀਨ ਆਪਣੇ ਕੋਲੇ ਠੇਕੇ ਤੇ ਸੀ। ਇਹ 40 ਵਿੱਘੇ ਜ਼ਮੀਨ ਹੈ, ਕਿਉਂਕਿ ਸਾਡੇ ਏਰੀਏ ਦੇ ਵਿੱਚ ਵਿੱਘੇ ਦੇ ਹਿਸਾਬ ਨਾਲ ਚੱਲਦਾ, ਇੱਥੇ ਆਪਾਂ ਕਿੱਲੇ ਦੇ ਹਿਸਾਬ ਨਾਲ ਗੱਲ ਕਰਦੇ ਹਾਂ, ਕਿਉਂਕਿ ਜ਼ਿਆਦਾਤਰ ਏਰੀਏ ਦੇ ਵਿੱਚ ਕਿੱਲੇ ਦੇ ਹਿਸਾਬ ਨਾਲ ਹੀ ਗੱਲ ਕੀਤੀ ਜਾਂਦੀ ਆ। 4.75 ਵਿੱਘੇ ਜ਼ਮੀਨ, ਇੱਕ ਕਿੱਲਾ ਮਤਲਬ ਇੱਕ ਏਕੜ ਦੇ ਵਿੱਚ ਜਿਹੜੀ ਇੱਕ ਏਕੜ ਨੂੰ ਕਿੱਲਾ ਕਹਿੰਦੇ ਹਾਂ ਆਪਾਂ। ਇਹ ਜ਼ਮੀਨ ਆਪਣੇ ਕੋਲੇ 68,000 ਰੁਪਈਏ ਕਿੱਲੇ ਦੇ ਹਿਸਾਬ ਨਾਲ ਠੇਕੇ 'ਤੇ ਲਈ ਸੀ ਆਪਾਂ। ਇਹਦਾ ਜਿਹੜਾ ਅੱਧਾ ਠੇਕਾ ਪਹਿਲਾਂ ਦਿੱਤਾ, ਉਹ 2,72,000 ਰੁਪਈਆ ਜਿਹੜਾ ਆਪਾਂ ਪਹਿਲਾਂ ਦਿੱਤਾ। ਅਤੇ ਪਹਿਲਾਂ ਉੱਥੇ ਕਣਕ ਬੀਜੀ ਹੋਈ ਸੀ। ਕਣਕ ਵਾਲੇ ਵਾਹਣ ਨੂੰ ਆਪਾਂ ਦੋ ਵਾਰ ਕਲਟੀਵੇਟਰ ਦੇ ਨਾਲ ਉਹਦੀ ਵਾਹੀ ਕੀਤੀ ਆ, ਉਹਦੇ 'ਤੇ ਆਪਣਾ 6,000 ਰੁਪਈਏ ਜਿਹੜਾ ਖਰਚਾ ਆਇਆ। ਲੇਜ਼ਰ ਲੈਵਲਰ ਆਪਾਂ ਕਰਾਇਆ ਨਹੀਂ ਕਿਉਂਕਿ ਉਹ ਮਾਲਕ ਨੇ ਕਰਾ ਕੇ ਦਿੱਤਾ। ਅਤੇ ਫਿਰ ਖਰਚਾ ਆ ਜਾਂਦਾ ਕੱਦੂ ਦਾ। ਕੱਦੂ ਦੇ ਵਾਸਤੇ 20,000 ਰੁਪਏ ਦਾ ਡੀਜ਼ਲ ਲਿਆਂਦਾ ਸੀਗਾ, ਉਹਦੇ ਵਿੱਚੋਂ 10-12 ਕੁ ਜਿਹੜਾ ਲੀਟਰ ਡੀਜ਼ਲ ਬਚਿਆ, ਬਾਕੀ ਖਰਚ ਹੋ ਗਿਆ। 20,000 ਰੁਪਏ ਜਿਹੜਾ ਡੀਜ਼ਲ ਦਾ ਖਰਚਾ ਹੋ ਗਿਆ, ਕਿਉਂਕਿ ਇੱਕ ਦੋ ਵਾਰ ਡੀਜ਼ਲ ਜ਼ਿਆਦਾ ਲੱਗਿਆ ਇੱਕ ਦੋ ਵਾਰ, ਕਿਉਂਕਿ ਖੇਤ ਦੁਬਾਰਾ ਵੀ ਵਾਹੁਣਾ ਪਿਆ, ਵਰਖਾ ਹੋ ਗਈ ਸੀ, ਖੇਤ ਵਿੱਚ ਕਬਾੜ ਉੱਗ ਪਿਆ, ਇਸ ਲਈ ਉਹਨੂੰ ਨਸ਼ਟ ਕਰਨ ਦੇ ਲਈ ਕੁਝ ਏਰੀਏ 'ਚ ਦੁਬਾਰਾ ਕਲਟੀਵੇਟਰ ਜਿਹੜੇ ਫੇਰਨੇ ਪਏ। ਇਸ ਕਰਕੇ ਇੱਥੇ 20,000 ਰੁਪਏ ਦਾ ਡੀਜ਼ਲ ਤਕਰੀਬਨ ਸਾਰਾ ਲੱਗ ਗਿਆ। ਫਿਰ ਵਾਰੀ ਆ ਜਾਂਦੀ ਹੈ ਝੋਨੇ ਦੀ ਲੇਬਰ ਦੀ। ਝੋਨੇ ਦੀ ਲਵਾਈ ਆਪਾਂ ਵਿੱਘਿਆਂ ਦੇ ਹਿਸਾਬ 'ਚ ਦਿੱਤੀ ਸੀ, 800 ਰੁਪਏ ਵਿੱਘਾ ਲਵਾਈ ਦਾ ਦਿੱਤਾ, 32,000 ਰੁਪਏ ਲੇਬਰ ਨੂੰ ਦਿੱਤਾ, 3,000 ਰੁਪਏ ਦੇ ਲਗਭਗ ਹੋਰ ਖਰਚ ਹੋ ਗਿਆ, ਕਿਉਂਕਿ ਉਹਨਾਂ ਦਾ ਖਾਣ ਪੀਣ ਵੀ ਕਰਨਾ ਪੈਂਦਾ, ਕੁਝ ਬੰਦੇ ਦਾਰੂ ਵਗੈਰਾ ਵੀ ਪੀਂਦੇ ਸੀ, ਉਹਨਾਂ ਨੂੰ ਖਰਚ ਕਰਨਾ ਪੈ ਗਿਆ। 3,000 ਰੁਪਈਆ ਜਿਹੜਾ ਹੋਰ ਉੱਪਰ ਲੱਗ ਗਿਆ। ਇਹ ਜਿਹੜਾ ਖਰਚਾ 35,000 ਰੁਪਈਏ ਤਕਰੀਬਨ ਲੇਬਰ ਦਾ ਖਰਚਾ ਆਪਣਾ ਬਣ ਗਿਆ।
ਫਿਰ ਕੱਖਾਂ ਵਾਲੀ ਦਵਾਈ ਪਾਈ, 4500 ਰੁਪਏ ਦੀ ਕੱਖਾਂ ਵਾਲੀ ਦਵਾਈ ਖੇਤ 'ਚ ਵਰਤੀ ਗਈ। ਕੁਝ ਏਰੀਏ ਦੇ ਵਿੱਚ ਬਰੀਕ ਕੱਖ ਜਿਹੜੇ ਬਰੀਕ ਕਬਾੜ ਹੋ ਗਏ ਦਵਾਈ ਪਾਉਣ ਦੇ ਬਾਵਜੂਦ ਵੀ, ਉੱਥੇ ਫਿਰ ਆਪਾਂ ਨੋਮਨੀ ਗੋਲਡ ਦਵਾਈ ਜਿਹੜੀ ਉਹ ਵਰਤੀ, 1200 ਰੁਪਏ ਦੀ ਦਵਾਈ ਜਿਹੜੀ ਉਹ ਪੈ ਗਈ। ਕੁੱਲ ਮਿਲਾ ਕੇ 5700 ਰੁਪਏ ਦੀ ਦਵਾਈ ਜਿਹੜੀ ਕਬਾੜ ਦੇ ਉੱਪਰ ਆਪਣਾ ਖਰਚ ਹੋ ਗਈ। ਫਿਰ ਆ ਜਾਂਦਾ ਯੂਰੀਆ, 35 ਥੈਲੇ ਯੂਰੀਏ ਦੇ ਆਪਾਂ ਲਿਆਂਦੇ, 8575 ਰੁਪਏ ਦਾ ਯੂਰੀਆ ਜਿਹੜਾ ਲੱਗਿਆ ਜੀ। ਜਿੰਕ ਇਹਦੇ 'ਚ ਪਾਈ ਨਹੀਂ, ਕਿਉਂਕਿ ਪਤਾ ਸੀਗਾ ਪਿਛਲੇ ਸਾਲ ਜਿਨ੍ਹਾਂ ਕੋਲੇ ਜ਼ਮੀਨ ਸੀਗੀ ਉਹਨਾਂ ਨੇ 10 ਕਿੱਲੋ ਦੇ ਹਿਸਾਬ ਨਾਲ ਇਹਦੇ 'ਚ ਜਿੰਕ ਵਰਤਿਆ ਸੀ, ਇਸ ਲਈ ਆਪਾਂ ਇਹਦੇ 'ਚ ਜਿੰਕ ਨਹੀਂ ਪਾਇਆ। ਪਰ 4 ਥੈਲੇ ਪੋਟਾਸ ਦੇ ਪਾਏ, 6800 ਰੁਪਏ ਦੀ ਪੋਟਾਸ ਇਹਦੇ 'ਚ ਆਪਾਂ ਵਰਤੀ, 6800 ਰੁਪਇਆ ਖਰਚਾ ਆ ਗਿਆ ਪੋਟਾਸ 'ਤੇ। ਸਲਫਰ ਜਾਂ ਕੋਈ ਹੋਰ ਵਗੈਰਾ ਚੀਜ਼ ਨਹੀਂ ਵਰਤੀ। ਹਾਂ, ਇੱਕ ਸਪਰੇਅ ਫਟਾਰੇ ਦੇ ਵਾਸਤੇ ਕੀਤੀ ਸੀ, 400 ਰੁਪਏ ਦਾ ਖਰਚਾ ਸੀਗਾ ਕਿੱਲੇ ਦਾ, 3200 ਰੁਪਏ ਦਾ ਇਹ ਖਰਚਾ ਪੈ ਗਿਆ ਆਪਾਂ ਨੂੰ। ਫਿਰ ਝੋਨੇ ਦੀ ਸਪਰੇਅ ਕੀਤੀ ਪਹਿਲੀ, ਉਹਦੇ ਵਿੱਚ ਆਪਾਂ ਤੇਲੇ ਵਾਲੀ, ਸੁੰਡੀ ਵਾਲੀ, ਉੱਲੀ ਵਾਲੀ ਜਿਹੜੀ ਸਪਰੇਅ ਕੀਤੀ ਸੀ, 14,000 ਰੁਪਏ ਦੀ ਦਵਾਈ ਜਿਹੜੀ ਇਹ ਆਈ ਸੀਗੀ ਅਤੇ 1400 ਰੁਪਏ ਇਹਦੇ ਕਿਰਾਈ ਦਾ ਆਪਾਂ ਦਿੱਤਾ, ਕਿਉਂਕਿ ਆਪਾਂ ਆਪ ਨਹੀਂ ਕਰਵਾਈ ਸੀਗੀ ਬੰਦਿਆਂ ਤੋਂ, ਅਤੇ 15,400 ਰੁਪਏ ਇਹਦੇ 'ਤੇ ਖਰਚ ਹੋਇਆ। ਇਹ ਜੋੜ ਲੈਂਦੇ ਹਾਂ। ਇੱਕ ਸਪਰੇਅ ਹਾਪਰ ਦੇ ਵਾਸਤੇ ਦੁਬਾਰਾ ਕਰਨੀ ਪਈ, ਕਿਉਂਕਿ ਦੁਬਾਰਾ ਜਿਹੜਾ ਕਾਫੀ ਜ਼ਿਆਦਾ ਤੇਲੇ ਦਾ ਅਟੈਕ ਪਿੱਛੋਂ ਆ ਕੇ ਹੋ ਗਿਆ ਸੀ, ਇਸ ਕਰਕੇ 5000 ਰੁਪਏ ਦੀ ਦਵਾਈ ਆਪਾਂ ਉਦੋਂ ਇਕੱਲੇ ਹਾਪਰ ਦੀ ਸਪਰੇਅ ਕਰਾਈ ਸੀਗੀ, 5000 ਰੁਪਏ ਦੀ ਦਵਾਈ ਇਹਦੇ 'ਤੇ ਹੋਰ ਆ ਗਈ ਸੀ। ਅੰਤ ਵਿੱਚ ਸਾਰੀ ਫਸਲ ਪੱਕਣ ਤੋਂ ਬਾਅਦ 370 ਰੁਪਏ ਦੇ ਹਿਸਾਬ ਨਾਲ ਕੰਬਾਈਨ ਦੀ ਕਟਾਈ ਦਿੱਤੀ ਆਪਾਂ। ਵਿੱਘੇ ਦੇ ਹਿਸਾਬ ਨਾਲ ਸਾਡੇ ਚੱਲਦਾ ਹੈ, ਤੁਹਾਨੂੰ ਦੱਸਿਆ ਸੀਗਾ, ਅਤੇ 15,000 ਰੁਪਏ ਦੇ ਲਗਭਗ ਕੰਬਾਈਨ ਦਾ ਆਪਣਾ ਖਰਚਾ ਹੋਇਆ। 4000 ਰੁਪਏ ਦਾ ਖਰਚਾ ਜਿਹੜਾ ਮੰਡੀ 'ਚ ਪਹੁੰਚਾਉਣ 'ਤੇ ਝੋਨਾ ਲੱਗ ਗਿਆ ਸਾਡਾ, ਉਹ ਇਹਦੇ ਵਿੱਚ ਜੋੜਤਾ। ਊਂ ਲੇਬਰ ਦਾ ਕੋਈ ਬਹੁਤ ਵੱਡਾ ਖਰਚਾ ਨਹੀਂ ਆਇਆ, ਕੋਈ ਬੰਦਾ ਸਪੈਸ਼ਲ ਇਹਦੇ 'ਤੇ ਆਪਾਂ ਰੱਖਿਆ ਨਹੀਂ ਹੈਗਾ, ਆਪ ਹੀ ਜ਼ਿਆਦਾ ਕੰਮ ਕੀਤਾ। ਪਰ ਪੰਜ ਕੁ ਦਿਹਾੜੀਆਂ ਇੱਕ ਕਾਮੇ ਦੀਆਂ ਜ਼ਰੂਰ ਲੱਗੀਆਂ, 2500 ਰੁਪਈਆ ਜਿਹੜਾ ਆਪਣਾ ਇਹਦੇ 'ਤੇ ਖਰਚਾ ਆਇਆ, ਕਿਉਂਕਿ ਹੱਥ ਨਾਲ ਕਬਾੜ ਵਗੈਰਾ ਕੱਢਣਾ ਪਿਆ ਸੀਗਾ ਥੋੜ੍ਹਾ ਬਾਹਲਾ, ਇੱਕ ਵਾਰ ਹੱਥ ਫੇਰਨਾ ਹੀ ਪੈਂਦਾ ਆਪਾਂ ਨੂੰ। 2500 ਰੁਪਏ ਉਹ ਇਹਦੇ 'ਚ ਆਪਾਂ ਜੋੜ ਦਿੰਦੇ ਹਾਂ। ਹੁਣ ਇਸ ਸਾਰੇ ਖਰਚੇ ਨੂੰ ਜੇ ਆਪਾਂ ਜੋੜਦੇ ਹਾਂ ਤਾਂ ਕਿੰਨਾ ਖਰਚਾ ਬਣਦਾ? ਅਤੇ 2,72,000 ਦਾ 6 ਮਹੀਨੇ ਦਾ ਵਿਆਜ ਉਹ ਆਪਾਂ ਇਹ 'ਚ ਜ਼ਰੂਰ ਜੋੜਾਂਗੇ, ਕਿਉਂਕਿ ਭਾਵੇਂ ਉਹ ਆਪਣੀ ਰਕਮ ਹੋਵੇ, ਭਾਵੇਂ ਆਪਾਂ ਕਿਸੇ ਤੋਂ ਵਿਆਜ 'ਤੇ ਲਈ ਆ, ਉਹ ਇਹਦੇ 'ਚ ਖਰਚਾ ਜ਼ਰੂਰ, ਕਿਉਂਕਿ ਆਪਾਂ ਪਹਿਲਾਂ ਪੈਸੇ ਦਿੱਤੇ ਆ, 2,72,000 ਰੁਪਇਆ ਪਹਿਲਾਂ ਦਿੱਤਾ, ਉਹਦਾ 24,980 ਰੁਪਏ ਵਿਆਜ ਬਣਾਇਆ, 1.5% ਦੇ ਹਿਸਾਬ ਨਾਲ ਵਿਆਜ ਚੱਲਦਾ ਆ। ਸੋ ਇਹ 25,000 ਰੁਪਏ ਵਿਆਜ ਬਣ ਗਿਆ। ਇਹ ਜਿਹੜਾ ਸਾਰਾ ਟੋਟਲ ਖਰਚਾ ਹੁਣ ਆਪਾਂ ਇਹਨੂੰ ਜੋੜ ਲੈਂਦੇ ਹਾਂ, ਇਹ ਸਾਰੇ ਖਰਚ ਜੋੜ ਕੇ ਬਣ ਗਿਆ 4,24,175। ਅਤੇ ਹੁਣ ਦੇਖ ਲੈਂਦੇ ਹਾਂ ਵੀ ਵੱਟ ਕਿੰਨੀ ਹੋਈ ਹੈ। ਝੋਨਾ ਆਪਣਾ ਜਿਹੜਾ ਹੋਇਆ ਸੀਗਾ, 634 ਬੋਰੀਆਂ ਝੋਨਾ ਆਪਾਂ ਵੇਚਿਆ ਇੱਥੋਂ, 37.5 ਕਿੱਲੋ ਦੀ ਭਰਤੀ ਸੀ। ਇਹਦੀ ਜਿਹੜੀ ਕੁੱਲ ਵੱਟਤ ਹੋਈ 5,43,825 ਰੁਪਏ, ਇਹ ਇੰਨੀ ਵੱਟਤ ਹੋ ਗਈ। ਅਤੇ 4,24,000 ਰੁਪਏ, 4,24,175 ਖਰਚਾ ਹੋਇਆ ਸੀਗਾ। ਅਤੇ ਇਹਦੇ ਵਿੱਚੋਂ ਜਿਹੜੀ ਆਪਣੇ ਕੋਲ ਕੁੱਲ ਵੱਟਤ ਆ ਜਾਂਦੀ ਹੈ
1,19,650 ਰੁਪਏ ਆ ਜਾਂਦੀ ਆ।
ਆਪਣੇ ਕੋਲੇ ਬਚ ਗਏ। ਅਤੇ ਇਹ ਕੇਵਲ ਝੋਨੇ ਦੀ ਫਸਲ ਦਾ ਹਿਸਾਬ ਕਿਤਾਬ ਹੈ। ਹੁਣ ਕਣਕ ਦੀ ਫਸਲ ਰਹਿੰਦੀ ਆ, ਉਹਦਾ ਠੇਕਾ ਵੀ ਰਹਿੰਦਾ, ਠੇਕਾ ਵੀ ਦੇਣਾ ਉਹਦਾ ਅੱਧਾ ਠੇਕਾ। ਪਰ ਕਹਾਣੀ ਉਦੋਂ ਵਿਗੜ ਜਾਂਦੀ ਹੈ ਜਦੋਂ ਕਣਕ ਦੀ ਫਸਲ 'ਚੋਂ ਪੂਰਾ ਝਾੜ ਨਾ ਆਵੇ, ਕਿਉਂਕਿ ਜਿਹੜੀ ਰਕਮ ਬਚੀ ਹੈ ਇਹਦੇ 'ਚੋਂ ਫਿਰ ਪੈਸੇ ਕੁਝ ਕਣਕ ਦੇ ਵਿੱਚ ਪੈ ਜਾਂਦੇ ਨੇ। ਹੁਣ ਜੇਕਰ ਕਣਕ ਆਪਣਾ ਠੇਕਾ ਮੋੜ ਦੇਵੇ, ਖਰਚਾ ਮੋੜ ਦੇਵੇ, ਫਿਰ ਤਾਂ ਇਹ 1,22,650 ਆਪਣੇ ਕੋਲ ਬਚ ਜਾਂਦੇ ਨੇ। ਨਹੀਂ ਤਾਂ ਜਿੰਨੇ ਪੈਸੇ ਘਟਣਗੇ ਫਿਰ ਉਹ ਇਹਦੇ ਵਿੱਚੋਂ ਜਿਹੜਾ ਕਣਕ ਵਾਲੇ ਪਾਸੇ ਹੀ ਚਲੇ ਜਾਂਦੇ ਨੇ। ਪਰ ਦੇਖਣ 'ਚ ਆਉਂਦਾ ਵੀ ਕਣਕ ਆਪਣਾ ਠੇਕਾ ਅਤੇ ਜਿਹੜਾ ਖਰਚਾ ਛੇਤੀ ਕਿਤੇ ਪੂਰਾ ਨਹੀਂ ਕਰਦੀ, ਕਿਉਂਕਿ ਕਣਕ ਦੇ ਉੱਤੇ ਕਣਕ ਦਾ ਝਾੜ ਵੀ ਘੱਟ ਹੈ, ਖਰਚਾ ਕਾਫੀ ਆ ਜਾਂਦਾ ਅਤੇ ਬਹੁਤੀ ਜ਼ਿਆਦਾ ਇਹਦੇ 'ਚੋਂ ਬਚਤ ਨਹੀਂ ਹੁੰਦੀ। ਝੋਨੇ ਦੇ ਵਿੱਚੋਂ ਹੀ ਆਪਾਂ ਨੂੰ ਚਾਰ ਪੈਸੇ ਬਚਦੇ ਹੁੰਦੇ ਨੇ, ਝੋਨੇ ਵਾਲੀ ਆਮਦਨ 'ਚੋਂ ਕਣਕ ਦੇ ਵਿੱਚ ਕੁਛ ਪੈਸੇ ਪੈ ਜਾਂਦੇ ਨੇ। ਉਹ ਆਪਾਂ ਜਦੋਂ ਕਣਕ ਦੀ ਫਸਲ ਆਊਗੀ ਉਦੋਂ ਜ਼ਰੂਰ ਤੁਹਾਡੇ ਨਾਲ ਵੀਡੀਓ 'ਚ ਸਾਂਝੇ ਕਰਾਂਗੇ। ਸੋ ਹੁਣ ਉਮੀਦ ਆ ਵੀ ਤੁਹਾਨੂੰ ਸਾਰੀ ਗੱਲ ਸਮਝ ਆ ਗਈ ਹੋਵੇਗੀ। ਅਤੇ ਆਪਣੇ ਕੋਲੇ ਜਿਹੜਾ ਕੁਛ ਹੁਣ ਬਚਿਆ ਉਹ 1,22,650 ਰੁਪਏ ਆਪਾਂ ਬਚੇ ਨੇ। ਕੋਈ ਜ਼ਿਆਦਾ ਖੁਸ਼ ਹੋਣ ਵਾਲੀ ਗੱਲ ਨਹੀਂ, ਕਿਉਂਕਿ ਇਹਦੇ ਵਿੱਚੋਂ ਕਣਕ 'ਚ ਪੈਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।